ਹਾਂਜੀ, ਜਿਹੜੀ ਅੱਜ ਜਿਹੜੀ ਮੁਹਿੰਮ ਛੇੜੀ ਆ, ਕੀ ਵਿਸ਼ਾ ਤੁਹਾਡਾ ਜੀ ਇਹ?
ਹਾਂਜੀ, ਦੇਖੋ, ਜਿਹੜਾ ਆਪਣਾ ਸ਼ਹਿਰ ਦੇ ਵਿੱਚ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਲੋਕਾਂ ਨੇ, ਲੋਕ ਸਮਾਨ ਬਾਹਰ ਰੱਖਦੇ ਨੇ ਦੁਕਾਨਾਂ ਦੇ, ਉਹ ਅਸੀਂ ਸਮਾਨ ਚੱਕ ਰਹੇ ਹਾਂ ਜੀ, ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ ਆਉਣ ਜਾਣ ਦੀ। ਲੋਕਾਂ ਨੂੰ ਬੜੀ ਪਰੇਸ਼ਾਨੀ ਆ ਰਹੀ ਹੈ ਜੀ, ਲੋਕ ਜਿਹੜਾ ਸਮਾਨ ਨੇ ਦੁਕਾਨਾਂ ਦੇ ਬਾਹਰ ਰੱਖ ਦਿੰਦੇ ਨੇ, ਉਹ ਅਸੀਂ ਅੱਜ ਚੁਕਵਾ ਰਹੇ ਹਾਂ।
ਜਿਹੜਾ ਮੇਨ ਰੋਡ ਹੈ, ਤਹਿਸੀਲ ਰੋਡ ਹੈ, ਇੱਥੇ ਹਮੇਸ਼ਾ ਹੀ ਜਾਮ ਲੱਗਿਆ ਰਹਿੰਦਾ ਹੈ। ਉਹਦੇ ਕਰ- ਕੀ ਕਰ ਰਹੇ ਤੁਸੀਂ ਇਹਦੇ ਵਿੱਚ?
ਉਸੇ ਕਾਰਨ ਇਹ ਜਾਮ ਲੱਗਦਾ ਜੀ, ਜਿਹੜੇ ਲੋਕ ਦੁਕਾਨਾਂ ਵਾਲੇ ਨੇ ਇਹ ਬਾਹਰ ਰੱਖ ਲੈਂਦੇ ਨੇ ਸਮਾਨ, ਉਹੀ ਅਸੀਂ ਦੂਰ ਕਰਾ ਰਹੇ ਹਾਂ।
ਹਾਂਜੀ ਸੋਨੂ ਜੀ, ਜਿਹੜੀ ਅੱਜ ਮੁਹਿੰਮ ਛੇੜੀ ਹੈ, ਕੀ ਕਾਰਨ ਹੈ ਇਹਦਾ ਜੀ?
ਇਹ ਜਿਹੜੀ ਅੱਜ ਅਸੀਂ ਅਹ, ਸ਼ਹਿਰ ਦੇ ਵਿੱਚ ਜਿਹੜਾ ਸਮਾਨ ਚੁਕਾ ਰਹੇ ਹਾਂ, ਲੋਕਾਂ ਨੇ ਦੁਕਾਨਾਂ ਦੇ ਬਾਹਰ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਪਹਿਲਾਂ ਥੜਾ ਬਣਾਉਂਦੇ ਨੇ ਚਾਰ ਫੁੱਟ ਦਾ, ਫਿਰ ਉਹਦੇ ਉੱਤੇ ਸਮਾਨ, ਫਿਰ ਉਹਦੇ ਉੱਤੇ ਫਿਰ ਸਮਾਨ ਰੱਖਦੇ ਨੇ। ਇਹ ਜਿਹੜੀ ਮੁਹਿੰਮ ਹੈ, ਇਹ ਅਸੀਂ ਇੱਕ ਨਗਰ ਕੌਂਸਲ ਵੱਲੋਂ ਚਲਾਈ ਗਈ ਹੈ। ਤੋ ਇਹ ਅਸੀਂ ਤਾਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ, ਟ੍ਰੈਫਿਕ ਪੁਲਿਸ ਸਾਡੇ ਨਾਲ ਹੈ, ਐਸਐਚਓ ਸਾਹਿਬ ਸਾਡੇ ਨਾਲ ਨੇ, ਅਸੀਂ ਤਾਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਇਹ ਆਪਣਾ ਸਮਾਨ ਹੈ ਜਿਹੜਾ ਦੁਕਾਨ ਦੇ ਅੰਦਰ ਹੀ ਰੱਖਣ, ਤਾਂ ਕਿ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਨਾ ਆਵੇ। ਤੋ ਇਹ ਸਾਡੀ ਲੋਕਾਂ ਨੂੰ ਬਾਰ-ਬਾਰ ਬੇਨਤੀ ਹੈ ਵੀ ਆਪਣਾ ਸਮਾਨ ਦੁਕਾਨਦਾਰ ਅੰਦਰ ਰੱਖਣ। ਜੇ ਦੁਕਾਨਦਾਰ ਨੂੰ ਅੱਗੇ ਖੜ੍ਹਨ ਨੂੰ ਜਗ੍ਹਾ ਮਿਲੇਗੀ ਤਾਂ ਹੀ ਕਸਟਮਰ ਆਉਂਦਾ। ਤੋ ਇਹਨਾਂ ਨੂੰ ਸੋਚਣਾ ਚਾਹੀਦਾ ਆਪਣਾ ਸਮਾਨ ਇਹ ਅੰਦਰ ਰੱਖਣ।
ਅੱਜ ਮੁਹਿੰਮ ਛੇੜੀ ਹੈ, ਕੀ ਵਿਸ਼ਾ ਜੀ ਉਹਦਾ?
ਇਹਦਾ ਪ੍ਰੋਸੀਜਰ ਇਹ ਹੈ ਜੀ, ਜਿੰਨੇ ਵੀ ਸਮਾਣਾ ਸ਼ਹਿਰ ਤੇ ਜਾਂ ਕ੍ਰਿਸ਼ਨਾ ਮਾਰਕੀਟ ਜਾਂ ਮੰਡੀ, ਇਹ ਜਿੰਨਾ ਸਮਾਨ ਹੈ ਇਹ ਬਾਰ-ਬਾਰ ਬਾਹਰ ਰੱਖਦੇ, ਇਹਨਾਂ ਨੂੰ ਹੁਣ ਵਾਰਨਿੰਗ ਦੇ ਕੇ ਛੱਡਿਆ ਜਾ ਰਿਹਾ ਵੀ ਅੱਜ ਤੋਂ ਬਾਅਦ ਇਹ ਜਿਹੜੀ ਮੁਹਿੰਮ ਹੈ ਉਹ ਬਹੁਤ ਤੇਜ਼ੀ ਨਾਲ ਚੱਲੂਗੀ ਤੇ ਕਿਸੇ ਦੀ ਕੋਈ ਸੁਣਵਾਈ ਨਹੀਂ, ਵੀ ਜਿਹੜਾ ਵੀ ਸਮਾਨ ਅਸੀਂ ਚੱਕ ਕੇ ਟਰਾਲੀ ਸੁੱਟ ਲਿਆ ਉਹ ਤੁਹਾਨੂੰ ਵਾਪਸ ਨਹੀਂ ਮਿਲੇਗਾ। ਧੰਨਵਾਦ।
ਜੇ ਦੁਬਾਰਾ ਫੇਰ ਇਹ ਸਮਾਨ ਬਾਹਰ ਰੱਖਦੇ ਨੇ, ਫੇਰ ਕੀ ਕਾਰਵਾਈ ਕੀਤੀ ਜਾਊਗੀ?
ਕਾਰਵਾਈ ਇਹਨਾਂ ਤੇ ਪੂਰੀ ਦੀ ਪੂਰੀ, ਇਹਨਾਂ ਦੇ ਚਲਾਨ ਕੱਟੇ ਜਾਣਗੇ ਤੇ ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਏਗੀ। ਈਓ ਸਾਹਿਬ, ਐਸਐਚਓ ਸਾਹਿਬ, ਪੂਰੀ ਸਾਡੀ ਵਾਲਮੀਕੀ ਭਾਈਚਾਰਾ, ਜਿੰਨਾ ਵੀ ਸਾਡੇ ਸਮਾਜ ਦੇ ਲੀਡਰ ਹੈ ਤੇ ਸਾਡਾ ਜਿੰਨਾ ਵੀ ਸਮਾਜ ਹੈ, ਉਹ ਜਿੰਨੇ ਮੁਲਾਜ਼ਮ ਹੈ, ਉਹਨਾਂ ਨੂੰ ਇੱਕ ਵਾਰ ਈਓ ਸਾਹਿਬ ਨੇ ਆਰਡਰ ਦੇ ਦਿੱਤੇ ਵੀ ਜਿੰਨਾ ਵੀ ਸਮਾਨ ਹੈ ਬਸ ਚੱਕ ਕੇ ਤੁਸੀਂ ਵਿੱਚ ਹੀ ਸੁੱਟਣਾ। ਉਸ ਤੋਂ ਬਾਅਦ ਇਹਨਾਂ ਤੇ ਨਾਲ ਕੋਈ ਸੁਣਵਾਈ ਨਹੀਂ ਹੋਈ, ਸਿਰਫ ਚਲਾਨ ਕੱਟੇ ਜਾਣਗੇ।
ਠੀਕ।